ਹੁਣ ਤੁਹਾਡਾ ਨਾ ਸਾਰਾ ਕੁਝ ਵੰਡਤਾ, ਹੁਣ ਨਾ ਘਰੇ ਕਲੇਸ਼ ਕਰਿਓ।
ਵੇ ਮੈਨੂੰ ਤਾਂ ਦੱਸ ਦਿਓ ਹੁਣ ਮੈਂ ਕਿੱਧਰ ਰਹਿਣਾ ਹੈ?
ਨਾ ਸੋਨੂੰ ਪਤਾ ਨਹੀਂ ਵੀ ਸਾਡੇ ਘਰ ਵਾਲੀਆਂ ਕਈਆਂ ਜੀਆਂ ਨੇਗੀਆਂ, ਰੋਟੀ ਪਾਣੀ ਦੇ ਸਕਦੀਆਂ ਨੇ ਕਿ ਨਹੀਂ ਦੇ ਸਕਦੀਆਂ?
ਭਾਂਡੇ ਤਾਂ ਮਾਂਜਤੇ, ਇਹ ਘਰ ਦੇ ਕੰਮ ਨਹੀਂ ਮੁੱਕਦੇ। ਭੁੱਖ ਬਾਹਲੀ ਲੱਗੀ ਪਈ ਹੈਗੀ, ਮੈਂ ਤਾਂ ਕੁਛ ਖਾਣੀ ਹੈਗੀ। ਲੈ ਮਠਿਆਈ ਵਾਲਾ ਡੱਬਾ ਪਿਆ, ਮਠਿਆਈ ਦੇਖ ਲੈਣੀ ਹੈਗੀ। ਹਾਂ, ਇਹ ਤਾਂ ਖਾਲੀ ਹੈਗਾ, ਤੇ ਜੋ ਮੈਂ ਸਵੇਰੇ ਦੇਖਿਆ ਸੀ ਭਰਿਆ ਪਿਆ ਸੀ ਮਠਿਆਈ ਨਾਲ। ਕੌਣ ਖਾ ਗਿਆ? ਮੈਨੂੰ ਤਾਂ ਲੱਗਦਾ ਨਾ ਇਹ ਗਗਨ ਦੇ ਕੰਮ ਨੇ, ਗਗਨ ਖਾ ਗਈ ਮਠਿਆਈ ਸਾਰੀ।
ਦੀਦੀ, ਰਾਤ ਨੂੰ ਕਾਹਦੀ ਸਬਜ਼ੀ ਬਣਾਵਾਂਗੇ?
ਸਬਜ਼ੀ ਤਾਂ ਨਾ ਤੈਨੂੰ ਮੈਂ ਫੇਰ ਦੱਸਦੀ ਆ ਕਾਹਦੀ ਬਣਾਵਾਂਗੇ। ਪਹਿਲਾਂ ਤੂੰ ਮੈਨੂੰ ਐਂ ਦੱਸ, ਆ ਮਠਿਆਈ ਵਾਲਾ ਡੱਬਾ ਖਾਲੀ ਕੀਤਾ ਪਿਆ ਹੈ, ਤੂੰ ਸਾਰੀ ਮਠਿਆਈ ਖਾ ਗਈ, ਕਿਸੇ ਨੂੰ ਹੋਰ ਵੀ ਛੱਡ ਦਿਆ ਕਰ।
ਦੀਦੀ, ਤੂੰ ਸਾਰਾ ਦਿਨ ਲੜਾਈ ਵਾਲੀਆਂ ਗੱਲਾਂ ਕਰਦੀ ਆ, ਮੈਂ ਕਿੰਨਾ ਕੁ ਬਰਦਾਸ਼ਤ ਕਰੀ ਜਾਵਾਂ?
ਇਹ ਘਰ 'ਚ ਤਾਂ ਨਾ ਕੁਛ ਖਾਣ ਪੀਣ ਨੂੰ ਵੀ ਨਹੀਂ ਮਿਲਦਾ, ਸਾਰਾ ਦਿਨ ਕੰਮ 'ਚ ਤਾਂ ਖਪੀ ਜਾਂਦੇ ਆਂਗੇ, ਖਾਣ ਵੇਲੇ ਕੁਛ ਮਿਲਦਾ ਨਹੀਂ।
ਕੋਈ ਨਾ, ਆ ਲੈਣ ਦੇ ਅੱਜ ਮੰਮੀ ਨੂੰ, ਮੈਂ ਕਰਦੀ ਆ ਗੱਲ।
ਨਹੀਂ, ਮੈਂ ਤਾਂ ਤੁਹਾਡੇ ਖਾਤਰ ਖਰੀਦਦਾਰੀਆਂ ਕਰਦੀ ਫਿਰਦੀ ਆਂ, ਤੁਸੀਂ ਸਾਰਾ ਦਿਨ ਲੜਦੀਆਂ ਰਹਿੰਦੀਆਂ ਹੋਗੀਆਂ। ਉਰੇ ਆਓ ਮੇਰੇ ਕੋਲੇ। ਵੀਰਪਾਲ, ਉਰੇ ਆ। ਆ ਸੂਟ ਲਿਆ ਕੇ ਦਿੱਤੇ ਨੇ ਸੋਨੂੰ ਮੈਂ।
ਮੰਮੀ, ਮੈਂ ਕੀ ਕਰਾਂ? ਲੜਾਈ ਕਰਨ ਦਾ ਨਾ ਮੈਨੂੰ ਕੋਈ ਸ਼ੌਂਕ ਨਹੀਂ ਹੈਗਾ। ਮੈਂ ਘਰ ਦਾ ਕੰਮ ਕਰਕੇ ਹਟੀ ਸੀ, ਮੈਨੂੰ ਲੱਗੀ ਸੀ ਭੁੱਖ, ਮੈਂ ਕਿਹਾ ਲੈ ਮੈਂ ਮਠਿਆਈ ਖਾ ਲਾਂ। ਜਦੋਂ ਮੈਂ ਮਠਿਆਈ ਵਾਲਾ ਡੱਬਾ ਖੋਲ੍ਹਿਆ, ਉਹ ਖਾਲੀ ਪਿਆ ਸਾਰਾ।
ਮੰਮੀ ਤਾਂ ਸਾਰਾ ਦਿਨ ਮੈਨੂੰ ਹੀ ਕਹਿੰਦੀ ਰਹਿੰਦੀ ਹੈ ਵੀ ਤੂੰ ਖਾ ਲੈ, ਤੂੰ ਖਾ ਲੈ। ਮੈਂ ਨਿਆਣੀ ਹੈਗੀ ਜਿਹੜੀ ਸਾਰਾ ਦਿਨ ਇਹਦੀਆਂ ਗੱਲਾਂ ਸੁਣੀ ਜਾਵਾਂ?
ਮੇਰੀ ਗੱਲ ਸੁਣੋ, ਤੁਸੀਂ ਨਿਆਣੀਆਂ ਨਹੀਂ ਹੈਗੀਆਂ, ਹੈਂ? ਸਾਂਝਾ ਟੱਬਰ ਹੈਗਾ, ਊਈਂ ਨਾ ਭੁੱਖ ਭੁੱਖ ਕਰੀ ਜਾਇਆ ਕਰੋ ਸਾਰਾ ਦਿਨ। ਆ ਮੈਂ ਸੋਨੂੰ ਖਾਣ ਵਾਸਤੇ ਲਿਆਈ ਆਂ ਸਮਾਨ ਦੋਨਾਂ ਦਾ।
ਦਿਖਾ ਮੰਮੀ, ਫਿਰ ਕੀ ਲਿਆਈ ਹੈਗੀ?
ਆਹ ਦੇਖ ਲੈ, ਦੋਨਾਂ ਨੂੰ ਲਿਆਈ ਆਂ ਸੂਟ। ਹੈਂ, ਆਹ ਤਾਂ ਤੇਰਾ ਹੈ, ਆਹ ਤੇਰਾ ਹੈਗਾ। ਆਹ ਤੁਹਾਡਾ ਖਾਣ ਪੀਣ ਦਾ ਸਮਾਨ ਹੈ, ਰਲ ਕੇ ਖਾ ਲਿਆ ਕਰੋ, ਲੜਿਆ ਨਾ ਕਰੋ।
ਮੰਮੀ, ਇਹ ਕੋਈ ਸੂਟ ਹੈਗਾ? ਨਾ ਤਾਂ ਕੋਈ ਸੂਟ ਪਾਉਣ ਵਾਲਾ ਚੱਜ ਦਾ, ਤੇ ਨਾ ਇੱਥੇ ਖਾਣ ਦਾ ਰੱਜ ਆਉਂਦਾ ਤੇ ਨਾ ਪਾਉਣ ਦਾ ਚੱਜ ਆਉਂਦਾ।
ਮੰਮੀ, ਇਹ ਕੋਈ ਸੂਟ ਆ? ਹਜੇ ਕੱਲ੍ਹ ਅਸੀਂ ਵਿਆਹੀਆਂ ਆਈਆਂ ਹੈਂ, ਇਹ ਤਾਂ ਬੁੜੀਆਂ ਵਾਲੇ ਸੂਟ ਚੱਕ ਲਿਆਂਦੇ ਤੁਸੀਂ।
ਹਜੇ ਤੇਰਾ ਤਾਂ ਸੋਹਣਾ ਹੈ, ਮੇਰਾ ਦੇਖ ਲੈ, ਮੇਰਾ ਤਾਂ ਜਮੀ ਬੁੜੀਆਂ ਵਾਲਾ, ਤੇਰਾ ਤਾਂ ਵਧੀਆ ਸੂਟ ਹੈਗਾ।
ਫੇਰ ਕੀ ਹੋ ਗਿਆ ਪੁੱਤ, ਘਰੀਂ ਪਾਉਣੇ ਨੇ, ਘਰੇ ਪਾਉਣ ਵਾਲੇ ਤਾਂ ਇਹੋ ਜਿਹੇ ਹੁੰਦੇ ਨੇ। ਜਦੋਂ ਕਿਤੇ ਬਾਹਰ ਅੰਦਰ ਪ੍ਰੋਗਰਾਮ ਤੇ ਜਾਊਂਗੀਆਂ, ਉਦੋਂ ਤੁਹਾਨੂੰ ਮੈਂ ਵਧੀਆ ਲਿਆ ਦੂੰਗੀ।
ਮੰਮੀ, ਹੋਰ ਕੀ ਲਿਆਈ ਹੈਗੀ?
ਹੋਰ ਕੀ ਲਿਆਉਣਾ ਤੇ ਆਹ ਸੂਟ ਲਿਆ ਤੇ ਸੋਨੂੰ। ਆਹ ਇੱਕ ਚ ਬਿਸਕੁਟ ਨੇ, ਇੱਕ ਚ ਭੁਜੀਆ ਹੈ। ਆਹ ਭੁਜੀਆ ਤਾਂ ਇਹਨੂੰ ਦੇ ਦੇ, ਇਹਦੇ ਪਸੰਦ ਹੈਗਾ, ਇਹ ਖਾਂਦੀ ਹੁੰਦੀ ਹੈਗੀ। ਤੇ ਆਹ ਤੂੰ ਖਾ ਲੈ।
ਮੰਮੀ, ਆਹ ਗਲੂਕੋਜ਼ ਵਾਲੇ ਬਿਸਕੁਟ ਤਾਂ ਮੇਰੇ ਭੋਰਾ ਪਸੰਦ ਨਹੀਂ ਹੈਗੇ, ਮੈਂ ਤਾਂ ਕਦੇ ਖਾਧੀ ਨਹੀਂ ਇਹ।
ਨਾਲੇ ਆਹ ਖੁੱਲਾ ਭੁਜੀਆ ਲਿਆਂਦਾ, ਮੈਨੂੰ ਤਾਂ ਉਹੀ ਨਹੀਂ ਵਧੀਆ ਲੱਗਦਾ ਖੁੱਲਾ ਭੁਜੀਆ, ਪੈਕਟ ਵਾਲਾ ਨਹੀਂ ਲਿਆਂਦਾ ਗਿਆ?
ਪੁੱਤ, ਵੱਡੇ ਪਰਿਵਾਰਾਂ 'ਚ ਨਾ ਖੁੱਲੀਆਂ ਚੀਜ਼ਾਂ ਹੀ ਠੀਕ ਆਉਂਦੀਆਂ ਹੁੰਦੀਆਂ ਨੇ। ਉਹ ਛੋਟੇ ਛੋਟੇ ਪੈਕਟਾਂ 'ਚ ਕੀ ਹੈਗਾ, ਕਿਸੇ ਨੂੰ ਸਰਦਾ ਹੀ ਨਹੀਂ, ਕਿ ਕੌਣ ਰੱਜੂ ਉਹਦੇ ਨਾਲ, ਐਂ ਦੱਸ।
ਮੈਂ ਤਾਂ ਵੱਡੇ ਪਰਿਵਾਰ ਤੋਂ ਅੱਕ ਗਈ ਮੰਮੀ, ਠੀਕ ਹੈ? ਨਾ ਤਾਂ ਖਾਣ ਦਾ ਸਵਾਦ ਆਉਂਦਾਗਾ, ਨਾ ਪਹਿਨਣ ਦਾ ਚੱਜ ਆਉਂਦਾਗਾ। ਮੈਂ ਤਾਂ ਨਾ ਅੱਡ ਹੋਣਾਗਾ, ਆਪਦੀ ਮਰਜ਼ੀ ਕਰੂੰਗੀ ਅੱਡ ਹੋ ਕੇ।
ਖਬਰਦਾਰ ਜੇ ਮੇਰੇ ਕੋਲੇ ਅੱਡ ਹੋਣ ਵਾਲੀਆਂ ਗੱਲਾਂ ਕੀਤੀਆਂ ਨੇਗੀਆਂ। ਸੋਡਾ ਕੁਛ ਬਣ ਜਾਣ ਦੇ, ਫੇਰ ਅੱਡ ਕਰੂੰਗੀ। ਹੈਂ, ਅੱਡ ਹੋਣ ਦਾ ਕੀ ਸਵਾਦ ਆਊਗਾ ਜਦੋਂ ਤੁਹਾਡੇ ਕੋਲੇ ਕੁਛ ਹੈ ਹੀ ਨਹੀਂ? ਕੀ ਹੈ ਤੁਹਾਡੇ ਕੋਲੇ ਵੰਡਣ ਨੂੰ? ਮਰੱਬੇ ਭੁੱਸੇ ਜਾਂਦੇ ਨੇਗੇ। ਮੈਨੂੰ ਤਾਂ ਐਂ ਵੀ ਤੁਹਾਡਾ ਕੁਛ ਬਣ ਜੇ ਇਕੱਠ 'ਚ।
ਹੈਂ, ਇਹਨਾਂ ਘਰੇ ਲੜਾਈ ਜੀ ਹੋਈ ਜਾਂਦੀ ਹੈ, ਸੁਣ ਨਾ ਲਵਾਂ।
ਮੰਮੀ, ਮੈਂ ਤਾਂ ਆਪ ਪਰੇਸ਼ਾਨ ਹੋਈ ਪਈ ਆਂ। ਅਸੀਂ ਤਾਂ ਅੱਡ ਹੋਵਾਂਗੇ, ਆਪਦਾ ਥੋੜਾ ਬਹੁਤਾ ਕੰਮ ਕਰਿਆ ਕਰਾਂਗੇ, ਆਰਾਮ ਨਾਲ ਬੈਠਿਆ ਕਰਾਂਗੇ। ਇੱਥੇ ਸਾਂਝੇ ਟੱਬਰ 'ਚ ਤਾਂ ਕੰਮ ਹੀ ਨਹੀਂ ਮੁੱਕਦਾ, ਨਾਲੇ ਸਾਰਾ ਦਿਨ ਇਹਦੇ ਤਾਨੇ ਮਿਹਣੇ ਸੁਣੋ।
ਪੁੱਤ, ਮੇਰੀ ਗੱਲ ਸੁਣੋ, ਸਾਂਝੇ ਪਰਿਵਾਰ 'ਚ ਬਰਕਤ ਹੁੰਦੀ ਹੈਗੀ, ਤੁਸੀਂ ਸਮਝਿਆ ਕਰੋ ਗੱਲ।
ਸਾਡੇ ਤਾਂ ਕੋਈ ਚਾਅ ਨਹੀਂ ਪੂਰੇ ਹੋਏ ਇਕੱਠ 'ਚ, ਠੀਕ ਹੈ? ਅਸੀਂ ਤਾਂ ਆਪਦਾ ਅੱਡ ਹੋਵਾਂਗੇ, ਨਾਲੇ ਆਪਦੀ ਕਬੀਲਦਾਰੀ ਸਾਂਭਾਂਗੇ।
ਕੁੜੇ, ਅੱਜ ਕੀ ਹੋ ਗਿਆ ਸੋਨੂੰ? ਤੁਸੀਂ ਕਿਉਂ ਲੜੀ ਜਾਂਦੇ ਹੋ ਇੰਨਾ?
ਨਾ ਕੰਮ ਕਰਨ ਵੇਲੇ ਤਾਂ ਇਹਦੇ ਹੱਥ ਨਹੀਂ ਚੱਲਦੇ, ਖਾਣ ਵੇਲੇ ਤਾਂ ਮੂੰਹ ਕਿਵੇਂ ਜਰਕਨੇ ਚੱਲ ਪੈਂਦਾਗਾ। ਖਾਣੋਂ ਇਹ ਹਟਦੀ ਨਹੀਂ, ਸਾਰਾ ਦਿਨ ਹੀ ਖਾਈ ਜਾਂਦੀ ਹੈ।
ਬਸ ਬਹੁਤ ਹੋ ਗਿਆ ਮੰਮੀ, ਮੈਥੋਂ ਨਹੀਂ ਸਾਰਾ ਦਿਨ ਇਹੋ ਜਿਹੀਆਂ ਗੱਲਾਂ ਸੁਣੀ ਜਾਂਦੀਆਂ, ਖਾਣ ਖਾਣ ਕਰੀ ਜਾਂਦੀ ਰਹਿੰਦੀ ਆ। ਮੈਂ ਤਾਂ ਰੱਜੇ ਪੁੱਜੇ ਪਰਿਵਾਰ ਚ ਆਈ ਆਂ, ਸਾਡੇ ਤਾਂ ਕੋਈ ਉੱਥੇ ਧਿਆਨ ਹੀ ਨਹੀਂ ਦਿੰਦਾ ਵੀ ਕੌਣ ਕੀ ਖਾ ਗਿਆ। ਇੱਥੇ ਸਾਰਾ ਦਿਨ ਖਾਣ ਖਾਣ ਹੀ ਹੋਈ ਜਾਂਦੀ ਆ।
ਨਾ ਮੈਂ ਕਿਹੜਾ ਭੁੱਖੇ ਪਰਿਵਾਰ ਚੋਂ ਆਈ ਆਂਗੀ? ਮੈਂ ਵੀ ਰੱਜੇ ਪਰਿਵਾਰ ਚੋਂ ਆਈ ਆਂਗੀ। ਜਦੋਂ ਖਾਣ ਨੂੰ ਕੁਝ ਮਿਲਦਾ ਨਹੀਂ, ਫੇਰ ਬੋਲਣਾ ਹੀ ਪੈਂਦਾ ਹੈ।
ਬਸ ਮੰਮੀ, ਬਹੁਤ ਹੋ ਗਿਆ। ਜਾਂ ਤਾਂ ਸਾਨੂੰ ਅੱਡ ਕਰ ਦਿਓ, ਨਹੀਂ ਫਿਰ ਮੈਂ ਤਾਂ ਪੇਕੀ ਜਾਂਦੀ ਆਂ ਆਪਦੇ।
ਮੰਮੀ, ਸਾਡਾ ਕੱਲਾ ਰੋਟੀ ਪਾਣੀ ਨਹੀਂ ਅੱਡ ਕਰਨਾ, ਠੀਕ ਹੈ? ਸਾਡੀ ਸਾਰੀ ਕਬੀਲਦਾਰੀ ਅੱਡ ਕਰ ਦਿਓ, ਨਹੀਂ ਇੱਕ ਪਾਸੇ ਤਾਂ ਅਸੀਂ ਬਚਤ ਕਰੀ ਜਾਵਾਂਗੇ, ਇੱਕ ਪਾਸੇ ਉਜਾੜਾ ਹੋਈ ਜਾਊਗਾ।
ਅਸੀਂ ਤਾਂ ਕੋਈ ਉਜਾੜਾ ਨਹੀਂ ਕਰਦੇ, ਉਜਾੜਾ ਤੁਸੀਂ ਕਰਦੇ ਹੋਵੋਗੇ, ਨਾਲੇ ਅਸੀਂ ਬਾਹਰ ਸਿੱਟ ਕੇ ਆਉਣੇ ਆ ਕੁਛ?
ਕੁੜੇ, ਬੱਸ ਕਰੋ ਹੁਣ, ਕਦੋਂ ਦੀਆਂ ਲੜੀ ਜਾਂਦੀ ਹੋ, ਸਾਰਾ ਦਿਨ ਕਲੇਸ਼ ਪਾਈ ਰੱਖਦੀ ਹੋ, ਹੈਂ, ਘਰ ਦਾ ਨਰਕ ਬਣਾ ਰੱਖਿਆ ਤੁਸੀਂ।
ਕੀ ਰੌਲਾ ਪਾਇਆ ਤੁਸੀਂ ਸਾਰਿਆਂ ਨੇ?
ਦੋਨਾਂ ਨੇ ਜਿੱਦ ਕਰੀ ਬੈਠੀਆਂ ਨੇਗੀਆਂ, ਅਖੇ ਅਸੀਂ ਤਾਂ ਅੱਡ ਹੋਣਾ ਹੈਗਾ।
ਫਿਰ ਅੱਡ ਹੋ ਕੇ ਕੀ ਹੋ ਜਾਊਗਾ ਨਵਾਂ? ਜਿਵੇਂ ਚੱਲਦਾ ਚੱਲੀ ਜਾਣ ਦਿਓ।
ਆਪਾਂ ਤਾਂ ਸਾਰਾ ਦਿਨ ਕੰਮ ਕਰਦੇ ਆਂ, ਆਪੇ ਬਾਹਰ ਤੁਰੇ ਰਹਿੰਦੇ ਨੇ, ਨਾਲੇ ਸਾਰਾ ਦਿਨ ਮੇਰਾ ਖਾਣ ਪਰਖਦੀ ਆ, ਆਹ ਖਾ ਗਈ, ਉਹ ਖਾ ਗਈ।
ਨਾ ਸਾਡਾ ਜਾਇਆ ਤਾਂ ਤੈਨੂੰ ਦਿਸ ਗਿਆ, ਤੇ ਜਦੋਂ ਤੁਸੀਂ ਜਾਂਦੇ ਹੋਗੇ ਉਸ ਨੂੰ ਦੀਂਦਾ ਨਹੀਂਗਾ।
ਦੇਖ ਲੈ ਪੁੱਤ, ਮੈਂ ਨਾਲ ਤਾਂ ਇਹਨਾਂ ਨੂੰ ਸੂਟ ਲਿਆ ਕੇ ਦਿੱਤੇ, ਨਾਲੇ ਖਾਣ ਪੀਣ ਦੀਆਂ ਚੀਜ਼ਾਂ ਲਿਆ ਕੇ ਦਿੱਤੀਆਂ, ਹਜੇ ਵੀ ਇਹ ਖੁਸ਼ ਨਹੀਂ ਹੈਗੀਆਂ।
ਖਾਣ ਨੂੰ ਕੀ ਲਿਆ ਤਾ ਮੰਮੀ ਤੂੰ ਸਾਨੂੰ? ਆ ਕੋਈ ਸਮਾਨ ਹੈਗਾ?
ਚੱਕ ਲਈ ਬਿਸਕੁਟ ਭੁਜੀਆ ਜਵਾਕਾਂ ਵਾਂਗੂ, ਕੋਈ ਫਰੂਟ ਲਿਆ ਦਿੰਦੀ, ਸੇਬ ਲਿਆ ਦਿੰਦੀ, ਕੇਲੇ ਲਿਆਂਦੀ, ਚੀਕੂ ਲਿਆਉਂਦੀ।
ਇਹਨਾਂ ਘਰ ਤਾਂ ਬਾਹਲੀ ਰੌਲਾ ਪਈ ਜਾਂਦਾ, ਮੈਨੂੰ ਲੱਗਦਾ ਬਾਹਲੀ ਲੜੀ ਜਾਂਦੀਆਂ ਨੇ, ਖਾਸੀ ਲੜਾਈ ਹੋ ਰਹੀ ਹੈ।
ਚਾਚੀ, ਉਰੇ ਕਿਉਂ ਖੜੀ ਹੈਗੀ? ਅੰਦਰ ਜਾ ਕੇ ਸੁਣ ਲੈ ਨਾ।
ਮੈਂ ਤਾਂ ਐਂ ਕਹਿੰਦੀ ਸੀ, ਤੁਹਾਡੇ ਘਰੇ ਬਾਹਲੀ ਰੌਲਾ ਪਈ ਜਾਂਦਾ ਹੈਗਾ, ਬਾਹਲੀ ਲੜੀ ਜਾਂਦੀਆਂ ਨੇ, ਤੂੰ ਜਲਦੀ ਅੰਦਰ ਜਾ, ਉਹ ਤਾਂ ਬਲਾਈ ਕੁਛ ਬੋਲੀ ਜਾਂਦੀਆਂ ਨੇ ਇੱਕ ਦੂਜੇ ਨੂੰ।
ਕੋਈ ਨਹੀਂ ਚਾਚੀ, ਮੈਂ ਅੰਦਰ ਜਾ ਕੇ ਦੇਖ ਲਾਂ, ਤੂੰ ਵੀ ਨਾਲ ਹੀ ਆ ਜਾ।
ਨਹੀਂ, ਮੈਂ ਜਾਂਦੀ ਹੁਣ ਨਾ, ਤੁਹਾਡੇ ਘਰੇ ਚੰਗੀ ਨਹੀਂ ਲੱਗਦੀ ਗੀ।
ਨਾ ਚਾਚੀ, ਉਰੇ ਖੜੀ ਵੀ ਸੁਣੀ ਜਾਣੀ ਹੈ, ਅੰਦਰ ਜਾ ਕੇ ਸੁਣ ਲਈ।
ਮੈਂ ਤਾਂ ਤੁਹਾਡੇ ਘਰੇ ਕੰਮ ਆਈ ਸੀਗੀ, ਉਹ ਕਦੋਂ ਬਾਹਲੀ ਲੜਾਈ ਜੀ ਹੋਈ ਜਾਂਦੀ ਸੀ, ਮੈਨੂੰ ਆਏਂ ਸੀ ਮਹਾਂ ਮਾੜੀ ਸ਼ਾਂਤ ਹੋ ਜੂਗੀ, ਫੇਰ ਵਗ ਜੂੰਗੀ।
ਕੰਮ ਆਈ ਸੀ ਚਾਚੀ ਕਿ ਸਵਾਦ ਲੈਣ ਆਈ ਸੀ ਉਰੇ ਖੜ ਕੇ ਸੁਣਨ ਦਾ?
ਨਾ ਪੁੱਤ, ਕਿਸੇ ਘਰੇ ਕਲੇਸ਼ਾ ਹੋਇਆ ਹੋਵੇ, ਮੈਂ ਘਰੇ ਜਾਂਦੀ ਅਗਲੇ ਤੇ ਸੋਹਣੀ ਲੱਗਦੀ ਆ?
ਚਾਚੀ, ਮੈਂ ਤਾਂ ਜਾਨਾ ਅੰਦਰ, ਤੂੰ ਵੀ ਮੇਰੇ ਨਾਲ ਹੀ ਆ ਜਾ ਜੇ ਆਉਣਾ।
ਲੈ, ਘਰ ਵਾਲੀ ਤਾਂ ਸਮਝਾਈ ਨਹੀਂ ਜਾਂਦੀ, ਮੇਰੇ ਤੋਂ ਹੀ ਔਖਾ ਹੋਈ ਜਾਂਦਾ।
ਮੰਮੀ, ਤੂੰ ਕਿਉਂ ਰੋਈ ਜਾਂਦੀ ਐ? ਇਹਨਾਂ ਦਾ ਰੋਜ਼ ਦਾ ਕੰਮ ਹੈ, ਇਹਨਾਂ ਦਾ ਗਾਹ ਪਾ ਰੱਖਿਆ ਘਰ ਦਾ, ਜਲੂਸ ਕੱਢ ਰੱਖਿਆ ਹੈਗਾ। ਤੂੰ ਨਾ ਐਵੇਂ ਮਨ ਤੇ ਲਾਇਆ ਕਰ।
ਕੀ ਹੋ ਗਿਆ? ਤੁਸੀਂ ਕਿਉਂ ਰੌਲਾ ਪਾ ਰੱਖਿਆ ਹੈਗਾ? ਗਵਾਂਢੀ ਨਾ ਕੰਧਾਂ ਨਾਲ ਖੜ ਖੜ ਕੇ ਆਪਣੇ ਘਰ ਦਾ ਜਲੂਸ ਦੇਖੀ ਜਾਂਦੇ ਆ। ਸਾਰਾ ਕੁਝ ਪਤਾ ਲੱਗ ਗਿਆ ਉਹਨਾਂ ਨੂੰ ਵੀ ਇਹਨਾਂ ਦੇ ਘਰੇ ਕੀ ਚੱਲੀ ਜਾਂਦਾ ਹੈਗਾ।
ਅੱਜ ਦਾ ਪੁੱਛਣਾ, ਇਹਨਾਂ ਨੇ ਜਲੂਸ ਕੱਢਿਆ ਪੂਰਾ, ਘਰੇ ਗਾਹ ਪਾਇਆ ਪੂਰਾ, ਇਹਨਾਂ ਨੂੰ ਮੈਂ ਤਾਂ ਮਸਾਂ ਚੁੱਪ ਕਰਾਇਆ।
ਮੈਂ ਤਾਂ ਨਾ ਯਾਰ ਗੋਗੀ, ਇਹਨਾਂ ਦੇ ਨਿੱਤ ਦੇ ਕਲੇਸ਼ ਤੋਂ ਅੱਕਿਆ ਪਿਆ ਯਾਰ।
ਮੈਂ ਤਾਂ ਯਾਰ ਹੁਣ ਆਪ ਅੱਕਿਆ ਪਿਆ ਇਹਨਾਂ ਤੋਂ।
ਗੋਗੀ, ਮੇਰੀ ਗੱਲ ਸੁਣ ਇੱਕ ਯਾਰ, ਅੱਕੇ ਤੋਂ ਵੀ ਨਹੀਂ ਹੁਣ ਟਾਈਮ ਪਾਸ ਹੁੰਦਾ, ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪਊ, ਐਂ ਤਾਂ ਘਰੇ ਜਲੂਸ ਨਿਕਲੀ ਜਾਂਦਾ ਯਾਰ। ਚੱਲ ਮੰਮੀ, ਤੂੰ ਵੀ ਆਪਦੀ ਜਿੱਦ ਨੂੰ ਛੱਡ ਦੇ, ਇਹਨਾਂ ਨੇ ਨਹੀਂ ਇਕੱਠੀਆਂ ਰਹਿਣੀਆਂ, ਨਾ ਰਹਿਣ ਦੇ, ਅੱਡ ਕਰਦੇ ਪਰੇ ਇਹਨਾਂ ਨੂੰ।
ਮੈਂ ਤਾਂ ਭਾਈ ਤੁਸੀਂ ਕੁਛ ਮਰਜ਼ੀ ਕਰ ਲਓ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ। ਮੈਂ ਤਾਂ ਐਂ ਤੀ ਵੀ ਤੁਹਾਡਾ ਸਾਂਝੇ ਘਰ 'ਚ ਕੁਛ ਬਣ ਜੂਗਾ।
ਮੰਮੀ ਨਹੀਂ, ਇਹ ਨਹੀਂ ਹੁਣ ਇਕੱਠੀਆਂ ਰਹਿੰਦੀਆਂ ਹੈਗੀਆਂ। ਇਹ ਤਾਂ ਰੋਜ਼-ਰੋਜ਼ ਦੀ ਲੜਾਈ ਨਾਲੋਂ ਇਹਨਾਂ ਨੂੰ ਤਾਂ ਅੱਡ ਕਰੀ ਚੰਗਾ ਹੈ। ਨਾਲੇ ਤਾਂ ਇਹ ਕਲੇਸ਼ ਕਰਦੀਆਂ ਨੇ ਘਰੇ, ਘਰ ਦਾ ਮਾਹੌਲ ਖਰਾਬ ਕਰਦੀਆਂ ਨੇ, ਨਾਲੇ ਲੋਕਾਂ ਨੂੰ ਤਮਾਸ਼ਾ ਦਿਖਾਉਂਦੀਆਂ ਨੇ।
ਹਾਂ ਮੰਮੀ, ਗੋਗੀ ਸਹੀ ਕਹਿੰਦਾ ਹੈਗਾ, ਜੇ ਐਂ ਕਰ ਲਾਂਗੇ ਤਾਂ ਵਧੀਆ ਰਹਾਂਗੇ, ਨਹੀਂ ਤਾਂ ਜਲੂਸ ਨਿਕਲ ਹੀ ਜਾਂਦਾ ਹੈਗਾ।
ਲੈ ਭਾਈ, ਤੁਸੀਂ ਤਾਂ ਹੁਣ ਕਹਿੰਦੇ ਹੋ ਨਾ ਵੰਡੀਆਂ ਪਾ ਲਈਏ ਸਾਰੇ ਕਾਸੇ ਦੀਆਂ, ਹੁਣ ਮਾਂ ਦੀਆਂ ਵੀ ਵੰਡੀਆਂ ਪਾ ਲਿਓ। ਹੈਂ, ਮੇਰਾ ਕੀ, ਕਿੱਧਰ ਜਾਊਂਗੀ ਮੈਂ? ਮੈਂ ਗੁਰਦੁਆਰੇ ਵਗ ਜੂੰਗੀ ਭਲਾ, ਮੈਨੂੰ ਐਂ ਦੱਸ।
ਮੰਮੀ, ਤੂੰ ਰੋ ਨਾ, ਤੈਨੂੰ ਰੋਣ ਦੀ ਕੀ ਲੋੜ ਹੈਗੀ? ਅਸੀਂ ਹੈਗੇ ਆ ਦੋ ਜਣੇ, ਤੂੰ ਜੋ ਮਰਜ਼ੀ ਕਰ, ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ ਅਸੀਂ।
ਤੂੰ ਐਂ ਕਰ ਅਵਤਾਰ, ਤੂੰ ਵੀਰਪਾਲ ਨੂੰ ਬੁਲਾ, ਮੈਂ ਗਗਨ ਨੂੰ ਬੁਲਾ ਕੇ ਲਿਆਉਣਾ।
ਹਾਂ ਗੋਗੀ, ਬੁਲਾਉਣਾ ਵੀਰਪਾਲ ਨੂੰ ਮੈਂ।
ਬੇ ਪੁੱਤ ਮੰਨੂ, ਬੇ ਪੁੱਤ ਮੰਨੂ।
ਹਾਂ ਬੇਬੇ।
ਬੇ ਮੈਨੂੰ ਕੁੜੀ ਦੀ ਯਾਦ ਆਈ ਜਾਂਦੀ ਹੈਗੀ, ਤੂੰ ਮੈਨੂੰ ਲੈ ਚੱਲ।
ਬੇਬੇ, ਮੈਂ ਤੇਰੀ ਫੋਨ ਤੇ ਗੱਲ ਕਰਾ ਦਿੰਦਾ, ਮੇਰੇ ਕੋਲ ਲਿਜਾਣ ਦਾ ਟਾਈਮ ਨਹੀਂ ਹੈਗਾ।
ਫੋਨ ਤੇ ਤਾਂ ਐਡੀ ਕੋਈ ਗੱਲ ਨਹੀਂ ਹੁੰਦੀ, ਨਾ ਗੱਲ ਕਰੀ ਜਾਂਦੀ ਹੈ, ਤੂੰ ਮੈਨੂੰ ਮਿਲਿਆ ਹੀ ਲਿਆ। ਮੇਰੀ ਧੀ ਨੂੰ ਬਾਹਲਾ ਹੀ ਜੀ ਕਰੀ ਜਾਂਦਾ ਮਿਲਣ ਨੂੰ।
ਉਹ ਚੱਲ ਬੇਬੇ, ਉਹ ਤਾਂ ਠੀਕ ਆ, ਹੁਣ ਨਾ ਮੇਰੇ ਪੇਪਰ ਜੇ ਚੱਲੀ ਜਾਂਦੇ ਨੇਗੇ, ਪਹਿਲਾਂ ਮੈਂ ਪੇਪਰ ਦੇ ਲਾਂ ਸਾਰੇ, ਫਿਰ ਇਹ ਬਾਅਦ ਥੋੜ੍ਹੇ ਦਿਨਾਂ ਤੱਕ ਵਗ ਚੱਲਾਂਗੇ, ਕੋਈ ਗੱਲ ਨਹੀਂ।
ਵੱਡੇ ਬੰਦੇ ਦੀ ਨਾ ਤਾਂ ਕੋਈ ਗੱਲ ਸੁਣੇ, ਨਾ ਕੋਈ ਮੰਨੇ।
ਉਹ ਨਹੀਂ ਬੇਬੇ, ਲੈ ਜੂੰਗਾ, ਮੈਂ ਕਿਹੜਾ ਤੈਨੂੰ ਜਵਾਬ ਦਿੱਤਾ ਹੈ? ਹਜੇ ਪੇਪਰਾਂ ਦੇ ਕਰਕੇ ਨਹੀਂ ਜਾਇਆ ਜਾਂਦਾ, ਹਜੇ ਤਾਂ ਮੈਂ ਪੜ੍ਹਨਾ ਹੈਗਾ।
ਵੇ ਭਾਈ, ਕਾਹਨੂੰ ਕੋਈ ਸੁਣਦਾ ਜਵਾਬ।
ਉਹ ਮੈਂ ਲੈ ਜੂੰਗਾ, ਫੇਰ ਲੈ ਜੂੰਗਾ, ਕੋਈ ਗੱਲ ਨਹੀਂ।
ਚੱਲ ਠੀਕ ਹੈ ਫਿਰ।
ਉਹ ਬੇਬੇ, ਤੂੰ ਛੋਟੀ ਛੋਟੀ ਗੱਲ ਤੇ ਗੁੱਸੇ ਜੇ ਨਾ ਹੋਇਆ ਕਰ, ਠੀਕ ਹੈ? ਤੈਨੂੰ ਮੈਂ ਲੈ ਜੂੰਗਾ, ਕੋਈ ਗੱਲ ਨਹੀਂ, ਮੈਨੂੰ ਟਾਈਮ ਲੱਗਣ ਦੇ, ਜਦੋਂ ਤੂੰ ਕਹੇਂਗੀ ਫਿਰ ਉਦੋਂ ਮੈਂ ਲੈ ਲਿਆਊਂ ਤੈਨੂੰ ਮੈਂ।
ਵੇ ਜਦੋਂ ਮਿਲੀਆਂ ਨੂੰ ਧੀਆਂ ਨੂੰ ਚਿਰ ਹੋ ਜੇ ਨਾ, ਉਦੋਂ ਮਾਂ ਪਿਓ ਦਾ ਜੀ ਜ਼ਰੂਰ ਹੀ ਕਰਦਾ ਹੁੰਦਾ ਹੈ ਵੀ ਮਿਲ ਆਈਏ।
ਉਹ ਚੱਲ ਬੇਬੇ, ਕੋਈ ਗੱਲ ਨਹੀਂ, ਉਹ ਤਾਂ ਤੈਨੂੰ ਮੈਂ ਕਹੀ ਦਿੱਤਾ ਲੈ ਜੂੰਗਾ। ਉਹ ਨਾ ਅੰਬਰ ਦਾ ਫੋਨ ਆਇਆ ਸੀਗਾ, ਉਹਨਾਂ ਦੇ ਅੱਜ ਖੁਸਰੇ ਆਉਣਗੇ ਨੱਚਣ, ਤੇ ਤੂੰ ਮਾੜਾ ਮੋਟਾ ਤਿਆਰ ਤੂਰ ਹੋ ਜਾ, ਆਪਾਂ ਉੱਥੇ ਚੱਲਦੇ ਆਂ 20 ਕੁ ਮਿੰਟਾਂ ਨੂੰ।
ਮੈਂ ਤਾਂ ਤਿਆਰ ਹੀ ਆ, ਮੈਂ ਕੀ ਕਰਨਾ ਹੈ?
ਉਹ ਚੱਲ, ਮੈਂ ਤਾਂ ਇਹੀ ਕਹਿੰਦਾ ਸੀ ਵੀ ਕਿਸੇ ਪਾਸੇ ਹੋਰ ਨਾ ਵਗ ਜੇ। ਉਹ ਕੀ ਕਹਿੰਦੇ ਹੁੰਦੇ ਆ, ਫਿਰ ਮੈਂ ਨਹਾ ਲੈਣਾ, ਨਾਲੇ ਮੇਰੇ ਕੱਪੜੇ ਕਿੱਥੇ ਪਏ ਨੇ?
ਉੱਥੇ ਅਲਮਾਰੀ 'ਚ ਹੀ ਪਏ ਨੇਗੇ।
ਬਸ ਠੀਕ ਆ, ਫਿਰ ਮੈਂ ਪ੍ਰੈਸ ਕਰਕੇ ਨਹਾਉਣਾ।
ਗੋਗੀ, ਤੂੰ ਛੋਟਾ ਬਈ, ਜਿਹੜੀ ਚੀਜ਼ ਤੂੰ ਮੰਗੇਗਾ ਤੈਨੂੰ ਉਹੀ ਮਿਲੂਗੀ, ਤੇਰੀ ਪਹਿਲ ਹੈਗੀ।
ਨਹੀਂ ਯਾਰ, ਤੂੰ ਰੱਖ ਜਿਹੜੀ ਤੈਨੂੰ ਠੀਕ ਲੱਗਦੀ ਹੈ, ਤੂੰ ਲੈ ਲੈ। ਮੈਂ ਤਾਂ ਕੋਈ ਗੱਲ ਨਹੀਂ, ਬਾਅਦ ਚ ਵੀ ਆਪਾਂ ਦੇਖ ਲਾਂਗੇ।
ਨਹੀਂ ਗੋਗੀ, ਬਾਅਦ ਦੇ ਵਿੱਚ ਨਾ ਜਦੋਂ ਆਪਾਂ ਜਾ ਕੇ ਉਹਨਾਂ ਨੂੰ ਦੱਸਾਂਗੇ, ਫਿਰ ਆਪਣਾ ਫਰਕ ਪੈ ਜਾਊਗਾ। ਮੈਂ ਤੈਨੂੰ ਕਹਿਣਾ ਪਹਿਲ ਤੇਰੀ ਹੈ, ਤੂੰ ਦੇਖ ਟਰੈਕਟਰ ਰੱਖਣਾ ਕਿ ਗੱਡੀ ਰੱਖਣੀ ਹੈਗੀ।
ਯਾਰ, ਮੈਂ ਤਾਂ ਨਾ ਅੱਡ ਹੋ ਕੇ ਰਾਜੀ ਨਹੀਂ ਹੈਗਾ। ਪਤਾ ਕੀ ਹੈ, ਸਾਰਿਆਂ ਦੇ ਹੁਣ ਕਬੀਲਦਾਰੀ ਪੈ ਜਾਊਗੀ, ਮੈਨੂੰ ਤਾਂ ਤੇਰੇ ਸਿਰ ਤੇ ਕੋਈ ਟੈਨਸ਼ਨ ਹੀ ਨਹੀਂ ਸੀਗੀ।
ਗੋਗੀ, ਅੱਡ ਹੋਣਾ ਆਪਣਾ ਕੋਈ ਸ਼ੌਂਕ ਨਹੀਂ, ਮਜਬੂਰੀ ਹੈਗੀ। ਉਹਨਾਂ ਦੀ ਲੜਾਈ ਕਰਕੇ ਆਪਾਂ ਅੱਡ ਹੁੰਨੇ ਆ। ਹੁਣ ਸੰਤ ਆਪਾਂ ਨੂੰ ਸਾਰੇ ਵੰਡਣੇ ਹੀ ਪੈਣਗੇ।
ਬਸ ਤੂੰ ਜਿਹੜਾ ਤੈਨੂੰ ਠੀਕ ਲੱਗਦਾ ਤੂੰ ਉਹ ਦੇ ਦੇ ਯਾਰ ਬਾਕੀ।
ਨਹੀਂ ਗੋਗੀ, ਐ ਨਹੀਂ ਗੱਲਾਂ ਚੱਲਦੀਆਂ। ਤੂੰ ਦੱਸ ਟਰੈਕਟਰ ਰੱਖਣਾ ਹੈ ਜਾਂ ਗੱਡੀ ਰੱਖਣੀ ਹੈਗੀ, ਪਹਿਲ ਤੇਰੀ ਹੈਗੀ।
ਬਸ ਕੋਈ ਗੱਡੀ ਰੱਖ ਲੂੰਗਾ ਮੈਂ, ਤੂੰ ਟਰੈਕਟਰ ਰੱਖ ਲੈ।
ਚੱਲ ਠੀਕ ਹੈ ਫਿਰ। ਹੁਣ ਤੂੰ ਐਂ ਦੱਸ, ਆਪਣੇ ਕੋਲ ਇੱਕ ਸਕੂਟਰੀ ਹੈਗੀ ਤੇ ਇੱਕ ਮੋਟਰਸਾਈਕਲ ਹੈ, ਵੀ ਤੈਨੂੰ ਕੀ ਚਾਹੀਦਾ ਹੈਗਾ?
ਨਹੀਂ, ਹੁਣ ਤੂੰ ਦੱਸ ਵੀ ਤੈਨੂੰ ਕੀ ਚਾਹੀਦਾ, ਤੈਨੂੰ ਜਿਹੜੀ ਚੀਜ਼ ਦੀ ਲੋੜ ਆ ਤੂੰ ਲੈ। ਮੈਂ ਗੱਡੀ ਲੈ ਲਈ ਨਾ ਪਹਿਲਾਂ, ਹੁਣ ਤੂੰ ਲੈ ਲੈ ਜਿਹੜੀ ਲੈਣੀ।
ਨਹੀਂ ਗੋਗੀ, ਪਹਿਲ ਤਾਂ ਤੇਰੀ ਰਹੂਗੀ, ਤੂੰ ਛੋਟਾ ਹੈਗਾ, ਲੋਕ ਵੀ ਕਹਿਣਗੇ।
ਚੱਲ ਮੈਂ ਸਕੂਟਰੀ ਰੱਖ ਲੂੰ, ਤੂੰ ਮੋਟਰਸਾਈਕਲ ਰੱਖ ਲੈ, ਤੈਨੂੰ ਕੰਮ ਧੰਦੇ ਜਾਣਾ ਪੈਂਦਾ।
ਚੱਲ ਠੀਕ ਹੈ ਗੋਗੀ, ਤੇ ਹੁਣ ਐਂ ਦੱਸ ਆਪਾਂ ਘਰ ਦਾ ਕਿਵੇਂ ਕਰੀਏ?
ਲੈ ਮਾਏ ਅਸੀਂ ਵੇੜਾ ਵੰਡ ਲਿਆ, ਐ ਖੁਸ਼ੀਆਂ ਦਾ ਖੇੜਾ ਵੰਡ ਲਿਆ। ਘਰ ਵੀ ਵੰਡ ਲਏ, ਖੇਤ ਵੀ ਵੰਡ ਲਏ, ਵੰਡ ਲਈ ਹਰ ਥਾਂ। ਦੱਸ ਕਿਵੇਂ ਵੰਡਾਂਗੇ, ਕਿਵੇਂ ਵੰਡਾਂਗੇ ਤੈਨੂੰ ਮਾਂ? ਦੱਸ ਕਿਵੇਂ ਵੰਡਾਂਗੇ, ਕਿਵੇਂ ਵੰਡਾਂਗੇ ਤੈਨੂੰ ਮਾਂ? ਦੱਸ ਕਿਵੇਂ ਵੰਡਾਂ।
ਵੀਰਪਾਲ, ਦੋਨੇ ਜਣੀਆਂ ਗੱਲ ਸੁਣ ਲਓ। ਹੁਣ ਤੁਹਾਡਾ ਨਾ ਸਾਰਾ ਕੁਝ ਵੰਡਤਾ, ਹੁਣ ਨਾ ਘਰੇ ਕਲੇਸ਼ ਕਰਿਓ।
ਵੀ ਮੈਨੂੰ ਤਾਂ ਦੱਸ ਦਿਓ ਹੁਣ ਮੈਂ ਕਿੱਧਰ ਰਹਿਣਾ ਹੈ।
ਮੰਮੀ, ਤੁਹਾਨੂੰ ਕੋਈ ਰੋਕ ਟੋਕ ਨਹੀਂ, ਤੁਸੀਂ ਦੋਨਾਂ ਚੋਂ ਨਾ ਜਿਹਦੇ ਬਣੀ ਮਰਜ਼ੀ ਰੋਟੀ ਖਾਇਓ ਜਾ ਕੇ।
ਨਹੀਂ ਜੀ, ਐ ਨਹੀਂ ਠੀਕ ਆਉਂਦਾ, ਠੀਕ ਹੈ? ਇੱਕ ਦਿਨ ਤਾਂ ਗਗਨ ਰੋਟੀ ਦਿਆ ਕਰੂਗੀ, ਇੱਕ ਦਿਨ ਮੈਂ ਦਿਆ ਕਰੂੰਗੀ।
ਦੇਖ ਭਾਈ, ਤੁਸੀਂ ਸਾਰੇ ਬੈਠੇ ਹੋ, ਕਰ ਲਓ ਹੁਣ ਆਪਦੀਆਂ ਮਰਜ਼ੀਆਂ। ਮੈਂ ਤਾਂ ਜੇ ਨਹੀਂ ਸੋਤੋਂ ਰੋਟੀ ਦਿੱਤੀ ਜਾਂਦੀ ਨਾ, ਮੈਂ ਤਾਂ ਗੁਰਦੁਆਰੇ ਵਗ।
ਕਿਉਂ ਨਹੀਂ ਦਿੱਤੀ ਅਸੀਂ ਰੋਟੀ ਮੰਮੀ? ਐ ਨਾ ਕਹਿ ਨਾਲੇ ਤੂੰ, ਅਸੀਂ ਹੈਗੇ ਆ, ਜਿੰਨਾ ਚਿਰ ਹੈਗੇ ਉਹਨਾਂ ਚਿਰ ਤਾਂ ਦੇਵਾਂਗੇ ਰੋਟੀ ਤੈਨੂੰ।
ਆਇਓ ਜੀ ਤੁਸੀਂ ਇੱਧਰ ਇੱਕ ਮਿੰਟ, ਸਲਾਹ ਕਰਨੀ ਸੀ।
ਤੁਸੀਂ ਵੀ ਆਇਓ, ਮੇਰੇ ਨਾਲ ਗੱਲ ਕਰਨੀ। ਸਾਰੀ ਉਮਰ ਜਵਾਕਾਂ ਦਾ ਫਿਕਰ ਕਰੀ ਗਏ, ਆ ਵੀ ਬਣਾ ਦਈਏ, ਆ ਵੀ ਬਣਾ ਦਈਏ। ਪੁੱਤਾਂ ਨੂੰ ਨੂੰਹਾਂ ਲੈ ਗਈਆਂ, ਧੀਆਂ ਨੂੰ ਜਮਾਈ ਲੈ ਗਏ, ਆ ਬੈਠੀ ਆ ਹੁਣ ਕੱਲੀ। ਗਗਨ, ਹਾਏ, ਨੀ ਵੀਰਪਾਲ ਕੁੜੇ, ਬੋਲ ਪੋ। ਗਗਨ ਕੁੜੇ, ਕੋਈ ਤਾਂ ਬੋਲ ਪੋ। ਵੀਰਪਾਲ, ਹਾਏ।
ਆ ਕਮੇ ਪਈ ਹੈ ਵਿਹੜੇ 'ਚ, ਮੂੰਹ ਸਿਰ ਵਲੇਟੀ ਜੇ ਪਈ ਆ। ਚੱਲ ਪੁੱਛਦੀ ਆਂ। ਕੀ ਹੋ ਗਿਆ ਭੈਣੇ? ਤੇ ਸਿਹਤ ਜੀ ਠੀਕ ਨਹੀਂ ਲੱਗਦੀ ਮੈਨੂੰ।
ਮੈਂ ਤਾਂ ਭੈਣੇ ਬਿਮਾਰ ਆਂਗੀ, ਠੀਕ ਨਹੀਂ ਸਿਹਤ ਮੇਰੀ ਤਾਂ।
ਅੱਛਾ, ਕੱਲ ਭੈਣੇ ਬਾਹਲੀ ਰੌਲਾ ਜਿਹਾ ਪਈ ਜਾਂਦਾ ਸੀ ਤੁਹਾਡੇ ਘਰੇ, ਕੀ ਗੱਲ ਹੋ ਗਈ?
ਨਾ ਭੈਣੇ, ਇਹੀ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੋਈ।
ਮੈਂ ਤਾਂ ਐਂ ਕਹਿੰਦੀ ਆ ਭੈਣੇ, ਤੂੰ ਦਿਲ 'ਚ ਗੱਲਾਂ ਰੱਖਦੀ ਆ, ਜੇ ਖੁੱਲ ਕੇ ਗੱਲ ਕਰੇ, ਅੰਦਰੋਂ ਗੱਲ ਨਿਕਲੇ, ਫਿਰ ਤੂੰ ਠੀਕ ਰਿਹਾ ਕਰੇ। ਤਈਆਂ ਤੂੰ ਬਿਮਾਰ ਹੋ ਰਹੀ ਆ।
ਨਹੀਂ ਨਹੀਂ ਭੈਣੇ, ਇਹੀ ਜਿਹੀ ਤਾਂ ਕੋਈ ਗੱਲ ਨਹੀਂ, ਤੈਨੂੰ ਹੀ ਭੁਲੇਖਾ ਲੱਗਿਆ। ਤੂੰ ਮੈਨੂੰ ਪਾਣੀ ਲਿਆ ਦੇ ਰਸੋਈ ਚੋਂ।
ਕੋਈ ਨਾ ਭੈਣੇ, ਪਾਣੀ ਤਾਂ ਮੈਂ ਲਿਆ ਦਿੰਦੀ ਹੈਗੀ।
ਨਾਲ ਤਾਂ ਪਾਣੀ ਲਿਆ ਦੀ ਭੈਣੇ, ਨਾਲੇ ਨਾ ਵੀਰਪਾਲ ਨੂੰ ਕਹਿ ਦੇ ਮਾੜੀ ਜਿਹੀ ਮੇਰੀ ਗੱਲ ਸੁਣ ਲੂਗੀ।
ਠੀਕ ਆ ਭੈਣੇ। ਕੁੜੇ ਵੀਰਪਾਲ।
ਕੀ ਹੈ ਚਾਚੀ?
ਮੰਮੀ ਨੇ ਨਾਲ ਤਾਂ ਪਾਣੀ ਮੰਗਿਆਗਾ, ਨਾਲੇ ਤੈਨੂੰ ਬੁਲਾਏਗਾ।
ਮੈਂ ਤਾਂ ਚਾਚੀ ਰੋਟੀ ਖਾਣੀ ਹੈਗੀ, ਤੁਸੀਂ ਗਗਨ ਨੂੰ ਕਹਿ ਦਿਓ।
ਹਾਂ ਹਾਂ, ਫ੍ਰੀ ਹੀ ਹੁੰਨੀ ਆ ਮੈਂ ਤਾਂ, ਮੈਂ ਕੀ ਕਰਨਾ।
ਕੁੜੇ ਗਗਨ, ਤੇਰੀ ਸੱਸ ਨੇ ਬੁਲਾਏਗਾ।
ਮੈਂ ਤਾਂ ਫੋਨ ਤੇ ਗੱਲ ਕਰੀ ਜਾਂਦੀ ਆ ਜੀ, ਤੁਸੀਂ ਵੀਰਪਾਲ ਨੂੰ ਕਹਿ ਦਿਓ। ਹਾਂ ਹਾਂ, ਹੋਰ ਸੁਣਾ।
ਲੈ ਭੈਣ ਪਾਣੀ। ਮੈਂ ਤਾਂ ਨਾ ਵੀਰਪਾਲ ਨੂੰ ਆਖਿਆ ਸੀਗਾ, ਮੈਂ ਕਿਹਾ ਤੇਰੀ ਸੱਸ ਬੁਲਾਉਂਦੀ ਹੈ ਭਈ, ਉਹਦੇ ਕੋਲ ਜਾ ਆਊ। ਤੇ ਫਿਰ ਮੈਂ ਉਹ ਕਹਿੰਦੀ ਗਗਨ ਨੂੰ ਕਹਿ ਦੇ। ਮੈਂ ਗਗਨ ਕੋਲੇ ਗਈ, ਉਹ ਕਹਿੰਦੀ ਵੀਰਪਾਲ ਨੂੰ ਕਹਿ ਦੇ। ਤੂੰ ਮੈਨੂੰ ਐਂ ਦੱਸ ਭੈਣੇ, ਜੇ ਕੋਈ ਕੰਮ ਆ ਮੈਂ ਕਰ ਦਿੰਦੀ ਆ ਤੇਰਾ।
ਨਾ ਭੈਣੇ, ਮੈਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ।
ਭੈਣੇ, ਮੈਨੂੰ ਦੱਸ ਦੇ ਜੇ ਕੋਈ ਚੀਜ਼ ਦੀ ਲੋੜ ਆ, ਮੈਂ ਆਪਦੇ ਘਰੋਂ ਲਿਆ ਦਿੰਦੀ ਹੈਗੀ।
ਮੇਰਾ ਭੈਣੇ ਕਾਸੇ ਜੀ ਨਹੀਂ ਕਰਦਾ, ਮੈਂ ਤਾਂ ਘੜੀ ਆਰਾਮ ਕਰਦੀ ਆ।
ਚੱਲ ਠੀਕ ਆ ਭੈਣੇ, ਤੂੰ ਆਰਾਮ ਕਰ ਲੈ, ਮੈਂ ਜਾਂਦੀ ਆ ਫਿਰ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਆ?
ਹਾਂ ਠੀਕ ਆ, ਤੁਸੀਂ ਠੀਕ ਹੋ?
ਹਾਂ, ਚੱਲ ਵਧੀਆ ਹੋਇਆ ਤੂੰ ਆ ਗਈ।
ਅੱਛਾ।
ਸਿੰਦਰ ਤਾਂ ਨਾ ਸਿਹਤ ਨਹੀਂ ਠੀਕ ਉਹਦੀ।
ਅੱਛਾ।
ਹੋਰ ਜੇ ਉਹ ਕੰਮ ਨੂੰ ਕਹੇ ਨਾ ਵੀਰਪਾਲ ਨੂੰ, ਉਹ ਕਹਿ ਦਿੰਦੀ ਆ ਗਗਨ ਨੂੰ ਕਹੇ। ਜੇ ਗਗਨ ਨੂੰ ਕਹਿੰਦੀ ਆ, ਉਹ ਕਹਿ ਦਿੰਦੀ ਬੇਬੇ ਤੂੰ ਵੀਰਪਾਲ ਨੂੰ ਕਹੇ। ਉਹ ਤਾਂ ਵਿਚਾਲੇ ਵਿਚਾਲੇ ਨਾ ਚੱਕੀ ਦੇ ਪੁੜਿਆਂ ਦੇ ਵਿਚਾਲੇ ਆ ਰਹੀ ਆ।
ਕੋਈ ਨਹੀਂ, ਮੈਂ ਜਾਨੀ ਆ, ਮੈਂ ਕਰਦੀ ਉਹਨਾਂ ਨੂੰ ਠੀਕ ਹੈ, ਤੂੰ ਬੇਫਿਕਰ ਰਹਿ, ਹੱਥ ਨੂੰ ਤੂੰ ਫੈਸਲਾ ਕਰੇ ਹੀ ਲੈ।
ਚੰਗਾ ਬੇਬੇ, ਫਿਰ ਮੈਂ ਵੀ ਜਾਂਦੀ ਆ।
ਅਵਤਾਰ, ਗੋਗੀ, ਬੇ ਸਾਰੇ ਜਾਣੇ ਭਾਈ ਬਾਹਰ ਆ ਜਾਓ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ। ਬੇਬੇ, ਤੂੰ ਕਦੋਂ ਆਈ, ਕਿਵੇਂ ਆਈ?
ਅੱਜ ਤੇ ਤੇਰੇ ਕਪੁੱਤਾਂ ਨੇ ਸਾਂਭੀ ਨਹੀਂ ਤੂੰ। ਤੂੰ ਮੈਨੂੰ ਦੱਸ ਦਿੰਦੀ, ਮੈਂ ਆਪੇ ਸਾਂਭ ਲੈਂਦੀ ਤੈਨੂੰ।
ਨਾਨੀ, ਤੂੰ ਐਂ ਕਿਉਂ ਬੋਲੀ ਜਾਂਦੀ ਹੈਗੀ?
ਹੋਰ ਮੈਂ ਕੀ ਕਹਾਂ?
ਤੜਕੇ ਦੀ ਪਈ ਐ ਭੁੱਖਣ ਭਾਣੀ, ਰੋਟੀ ਪੁੱਛਿਆ ਤੀ, ਪਾਣੀ ਪੁੱਛਿਆ ਕਿਸੇ ਨੇ? ਆ ਕੱਲੀ ਪਈ ਐ ਇੱਥੇ।
ਨਾ ਵੀਰਪਾਲ, ਤੁਸੀਂ ਮੰਮੀ ਨੂੰ ਰੋਟੀ ਦਿੱਤੀ ਨਹੀਂ ਹੈਗੀ? ਤੈਨੂੰ ਮੈਂ ਕਿਹਾ ਤਾਂ ਸੀਗਾ।
ਅੱਜ ਗਗਨ ਦੀ ਵਾਰੀ ਸੀ ਜੀ ਰੋਟੀ ਦੀ।
ਕਿਹਨੇ ਕਿਹਾ ਵੀ ਸਾਡੀ ਵਾਰੀ ਆ? ਅੱਜ ਤੁਹਾਡੀ ਵਾਰੀ ਸੀ।
ਗਗਨ, ਕੱਲ ਕਿਹਾ ਤਾਂ ਹੈਗਾ ਸੀ ਮੈਂ ਵੀ ਰੋਟੀ ਤੁਸੀਂ ਦੇਣੀ ਆ ਕੱਲ ਨੂੰ ਮੰਮੀ ਨੂੰ।
ਰੱਜੇ ਤੁਹਾਡੀਆਂ ਰੋਟੀਆਂ ਤੋਂ। ਮੈਂ ਆਪਦੀ ਧੀ ਨੂੰ ਆਪਦੇ ਨਾਲ ਲੈ ਆਈ ਆਂ, ਤਾਂ ਹੀ ਕਹਿੰਦੇ ਹੁੰਦੇ ਨੇ ਕਿ ਵੀ ਦੁੱਧ ਨਾਲ ਪੁੱਤ ਪਾਲ ਕੇ ਮਾਵਾਂ ਪਾਣੀ ਨੂੰ ਤਰਸਦੀਆਂ।
ਨਾਨੀ, ਸਾਨੂੰ ਕੀ ਪਤਾ ਸੀਗਾ ਵੀ ਸਾਥੋਂ ਮਗਰੋਂ ਇਹ ਐਂ ਕਰਨਗੀਆਂ, ਸਾਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਸੀ।
ਨਾਨੀ, ਅਸੀਂ ਤਾਂ ਕਹਿ ਰੱਖਿਆ ਇਹਨਾਂ ਨੂੰ ਵੀ ਮਾਂ ਨੂੰ ਨਾ ਕੋਈ ਕਮੀ ਨਹੀਂ ਆਉਣੀ ਚਾਹੀਦੀ ਕਿਸੇ ਚੀਜ਼ ਦੀ।
ਨਾ ਸੋਨੂੰ ਪਤਾ ਨਹੀਂ ਵੀ ਸਾਡੇ ਘਰ ਵਾਲੀਆਂ ਕਹੀਆਂ ਜੀਆਂ ਨੇਗੀਆਂ, ਰੋਟੀ ਪਾਣੀ ਦੇ ਸਕਦੀਆਂ ਨੇ ਕਿ ਨਹੀਂ ਦੇ ਸਕਦੀਆਂ? ਤੁਸੀਂ ਆਪ ਨਹੀਂ ਸਾਂਭ ਸਕਦੇ ਆਪਦੀ ਮਾਂ ਨੂੰ? ਵੇ ਇਹਨੂੰ ਸੋਨੂੰ ਦੋਨਾਂ ਨੂੰ ਸਾਂਭਿਆ ਹੈ, ਤੁਸੀਂ ਇੱਕ ਇਹਨੂੰ ਰੋਟੀ ਨਹੀਂ ਪੁੱਛ ਸਕਦੇ, ਚਾਹ ਨਹੀਂ ਪੁੱਛ ਸਕਦੇ ਦੋਨੇ ਜਾਣੇ? ਜੇ ਤੁਹਾਡੀਆਂ ਭਰਜਾਈਆਂ ਤੁਹਾਡੀ ਮਾਂ ਨੂੰ ਨਾ ਸਾਂਭਣ, ਤੁਹਾਨੂੰ ਕਿੰਨਾ ਕੁ ਦੁੱਖ ਆਊਗਾ?
ਨਾਨੀ, ਸਾਨੂੰ ਮਾਫ ਕਰ ਦਿਓ, ਅੱਗੇ ਤੋਂ ਅਸੀਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਦੀਆਂ। ਜਿਵੇਂ ਤੁਸੀਂ ਕਹੋਗੇ ਨਾ, ਅਸੀਂ ਉਵੇਂ ਹੀ ਕਰਿਆ ਕਰਾਂਗੇ।
ਹਾਂ ਨਾਨੀ, ਦੀਦੀ ਸਹੀ ਕਹਿੰਦੀ ਆ, ਸਾਨੂੰ ਤਾਂ ਇਹ ਗੱਲ ਦੀ ਸਮਝ ਹੀ ਨਹੀਂ ਸੀ, ਸਾਨੂੰ ਮਾਫ ਕਰ ਦਿਓ। ਹੁਣ ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਹੀ ਕਰਾਂਗੇ।
ਆ ਜਿਹੜੀ ਬਰਕਤ ਨਾ ਸਾਰਿਆਂ ਦੀ ਇਕੱਠਿਆਂ 'ਚ ਹੁੰਦੀ ਹੈਗੀ, ਉਹ ਅੱਡ ਅੱਡ ਹੋ ਕੇ ਨਹੀਂ ਹੁੰਦੀ ਬਰਕਤ। ਇਹ ਤਾਂ ਇੱਕ ਚੁੱਲ੍ਹੇ ਤੇ ਹੀ ਹੁੰਦੀ ਹੈ ਬਰਕਤ ਤਾਂ। ਇਹ ਵੰਡ ਵੰਡਾਈਆਂ 'ਚ ਕੁਛ ਨਹੀਂ ਹੁੰਦਾ। ਅੱਡ ਹੋ ਕੇ ਜ਼ਿਆਦਾ ਸੌਖਾ ਨਹੀਂ ਹੁੰਦਾ। ਇਹ ਲੋਕਾਂ ਨੇ ਵਹਿਮ ਭਰਮ ਬਾਹਲੇ ਪਾ ਛੱਡੇ ਨੇਗੇ। ਪੁੱਤ ਨੂੰਹ ਤਾਂ ਅੱਡ ਹੋ ਜਾਂਦੇ ਨੇਗੇ, ਬਜ਼ੁਰਗ ਰੁੱਲ ਜਾਂਦੇ ਨੇਗੇ। ਮੈਂ ਭਾਈ ਸੋਨੂੰ ਵੀ ਕਹਿਨੀ ਆਂਗੀ, ਰਲ ਮਿਲ ਕੇ ਰਹਿਣਾ ਚਾਹੀਦਾ ਹੈਗਾ। ਹੈਂ, ਬਜ਼ੁਰਗਾਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਜਦੋਂ ਅੱਡ ਵਿੱਡ ਹੋ ਜਾਂਦੇ ਨੇਗੇ। ਇਕੱਠੇ ਰਹੋ ਸਾਰੇ ਪਰਿਵਾਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਾਡੇ ਨੂੰ ਕਰ ਲਿਓ ਸਬਸਕ੍ਰਾਈਬ ਤੇ ਹਰ ਵੀਡੀਓ ਤੇ ਆਪਦੇ ਸੁਝਾਅ ਦਿਆ ਕਰੋ, ਕਮੈਂਟ ਕਰਿਆ ਕਰੋ ਤੇ ਜਿਹੜੇ ਉਹਨਾਂ ਚੋਂ ਵਧੀਆ ਕਮੈਂਟ ਕਰਦੇ ਆ, ਫਿਰ ਅਸੀਂ ਉਹਨਾਂ ਦੇ ਨਾਂ ਅਗਲੀ ਵੀਡੀਓ ਦੇ ਵਿੱਚ ਬੋਲਦੇ ਆ। ਜਿਨ੍ਹਾਂ ਨੇ ਕਮੈਂਟ ਵਧੀਆ ਕੀਤੇ ਸੀ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਜਸਵੰਤ ਸਿੰਘ ਬਹਾਦਰਪੁਰ, ਦਲਜੀਤ ਕੌਰ USA, Kamalpreet Joshi, Manjeet UK, Karamjit Boha, Karan Moosa, Surjit Kaur Australia, Sukhpal Australia, Inderjit Khalsa, Paramjit Singh Grewal, Rupinderdeep Singh, Nirpal Singh ਭੰਮੇ, ਦੀਪ ਕੌਰ ਭੈਣੀ ਬਾਗਾ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਤੇ ਤੁਸੀਂ ਵੀ ਵਧੀਆ ਕਮੈਂਟ ਕਰਿਆ ਕਰੋ, ਤੁਹਾਡੇ ਨਾਂ ਵੀ ਇਸ ਪ੍ਰਕਾਰ ਹੀ ਅਗਲੀ ਵੀਡੀਓ ਦੇ ਵਿੱਚ ਬੋਲਿਆ ਕਰਾਂਗੇ। ਤੇ ਇੱਕ ਸਾਡੀ ਹੋਰ ਬੇਨਤੀ ਹੈ, ਤੁਸੀਂ ਸਾਡੀ ਵੀਡੀਓ ਤਾਂ ਦੇਖਦੇ ਹੋ, ਬਹੁਤ ਪਿਆਰ ਦਿੰਦੇ ਹੋ, ਪਰ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਤੁਸੀਂ ਉਹ ਸਬਸਕ੍ਰਾਈਬ ਕਰ ਲਓ ਤੇ ਜਿਹੜਾ ਬੈਲ ਆਈਕਨ ਹੈ, ਘੰਟੀ ਵਾਲਾ ਬਟਨ, ਉਹਨੂੰ ਦੱਬ ਦਿਓ। ਜਦੋਂ ਵੀ ਅਸੀਂ ਵੀਡੀਓ ਪਾਉਣੇ ਆ ਤਾਂ ਤੁਹਾਡੇ ਕੋਲ ਬੈਲ ਵੱਜਿਆ ਕਰੂਗੀ, ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚਿਆ ਕਰੂਗੀ। ਜੇ ਤੁਸੀਂ ਬੈਲ ਆਈਕਨ ਨਹੀਂ ਦੱਬਿਆ ਹੋਇਆ ਤਾਂ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਆਪਣੀ ਵੀਡੀਓ ਕਦੋਂ ਆਉਂਦੀ ਹੈ। ਆਪਣੀ ਵੀਡੀਓ ਵੀਰਵਾਰ ਨੂੰ 9:06 ਮਿੰਟਾਂ ਤੇ ਸਵੇਰੇ ਤੇ ਐਤਵਾਰ ਨੂੰ 9:06 ਮਿੰਟਾਂ ਤੇ ਸਵੇਰੇ ਆਉਂਦੀ ਹੈ। ਸਾਰੇ ਪਿਆਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।